ਮੈਂ ਕਸ਼ਮੀਰਾ ਸਿੰਘ ਆ, ਪਿੰਡ ਮਾਛੀ ਦੇ ਰਹਿਣ ਵਾਲੇ ਆ ਜੀ।
ਕਿਸ ਵਜ੍ਹਾ ਨੂੰ ਲੈ ਕੇ ਧਰਨਾ ਪ੍ਰਦਰਸ਼ਨ?
ਇਹ ਜੀ 8-10 ਬੰਦੇ ਆ, ਰਾਤ ਦੁਪਹਿਰੇ 2, 2:30, 3 ਵਜੇ ਦੀ ਗੱਲ ਹੈ, ਮੇਰੇ ਮੁੰਡੇ ਦੇ ਗਲ ਪੈ ਗਏ ਆ, ਨਾਲੇ ਆ ਮੇਰੇ ਵੀ ਸਿਰ ਦੇ ਵਾਲ, ਬਹੁਤ ਬੁਰਾ ਹਾਲ। ਮੇਰੇ ਕੱਪੜੇ ਦੇਖੋ ਜਾ ਕੇ, ਸਾਰੇ ਪਾਟੇ ਪਏ ਨੇ ਕੁੱਟ-ਕੁੱਟ ਕੇ। ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਸਿਰਫ ਇਹਨਾਂ ਨੇ, ਇਹਨਾਂ ਮੁੰਡੇ ਨੇ ਕਿਹਾ ਵੀ ਆ ਵਹੀਕਲ ਆਪਣਾ ਸੜਕ ਤੋਂ ਥੋੜੇ ਪਾਸੇ ਕਰ ਲਓ, ਮੈਂ ਗੱਡੀ ਲੈ ਕੇ ਖੂਹ ਤੇ ਜਾਣਾ। ਬਸ ਉਹ ਕਹਿੰਦੇ ਤੂੰ ਕੌਣ ਆ? ਮੈਂ ਹੈਗਾ ਬਦਮਾਸ਼ ਆ ਮੈਂ ਤੇ।
ਕਿਹੜੇ ਬੰਦੇ?
ਬੰਦਿਆਂ ਦਾ ਸਾਨੂੰ ਪਤਾ ਨਹੀਂ ਜੀ ਉਹ ਕਿੱਥੋਂ ਦੇ।
ਇੱਕ ਮੁੰਡੇ ਨੂੰ ਹੀ ਜਾਣਦੇ।
ਇੱਕ ਬੰਦੇ ਨੂੰ ਜਾਣਦੇ ਆ। ਉੱਥੋਂ ਦਾ, ਚੱਕਾਂ ਦਾ ਜੀ। ਉਹ ਵੀ ਇੱਥੇ ਦਾਖਲ ਹੋ ਗਿਆ ਜੀ ਆਣ ਕੇ ਅਗਲੇ ਦਿਨ ਸ਼ਾਮਾਂ ਨੂੰ, ਰਾਤ ਨੂੰ।
ਇਹ ਕਿੱਦਣ ਦੀ ਘਟਨਾ ਜੀ?
ਇਹ ਘਟਨਾ ਜੀ ਪਰਸੋਂ ਸ਼ਾਮ 2, 2:30 ਵਜੇ ਦੀ, 2:30 ਵਜੇ ਦੀ।
ਜਿਹੜੇ ਚੱਕੇ ਦੇ ਮੁੰਡੇ ਦਾ ਨਾਂ ਲੈ ਰਹੇ ਤੁਸੀਂ, ਉਹਦਾ ਨਾਮ ਪਤਾ ਪੂਰਾ ਕੀ ਹੈ?
ਨਹੀਂ ਆਉਂਦਾ ਜੀ ਪਤਾ, ਕਿਸੇ ਦਾ ਵੀ ਨਹੀਂ ਪਤਾ ਜੀ, ਜਾਣਦੇ ਹੀ ਨਹੀਂ ਸਾਨੂੰ ਜੀ। ਉਹ ਤਾਂ ਬਸ ਬੰਨੇ ਬੰਨ ਜਾਂਦੇ ਰੋਜ਼ ਹੀ, ਇਹਨਾਂ ਦਾ ਕੰਮ ਹੀ ਉਹਨਾਂ ਦਾ ਗੁੰਡਾਗਰਦੀ ਕਰਨੀ।
ਪੁਰਾਣੀ ਰੰਜਿਸ਼ ਹੋਵੇ ਜਾਂ?
ਨਾ, ਕੋਈ ਨਹੀਂ ਜੀ, ਕੋਈ ਨਹੀਂ।
ਇਤਲਾਹ ਕੀਤੀ?
ਹਾਂਜੀ।
ਪੁਲਿਸ ਨੂੰ ਇਤਲਾਹ ਕੀਤੀ?
ਪੁਲਿਸ ਨੂੰ ਇਤਲਾਹ, ਪੁਲਿਸ ਇੱਥੇ ਹੀ ਆਏ ਆ, ਡਾਕਟਰਾਂ ਨੇ ਨਹੀਂ ਸਾਨੂੰ ਪੁੱਛਿਆ। ਉੱਥੋਂ ਦਾਖਲ ਕਰਾ ਲਿਆ, ਮੁੜ ਕੇ ਦਵਾਈ ਨਹੀਂ ਦੇਣ, ਕਹਿੰਦੇ ਤੁਹਾਡਾ ਕੰਮ ਹੀ ਇਹ ਹੈ, ਰੋਜ਼ ਦੇ ਲੋਕਾਂ ਦਾ ਇੱਥੇ ਆ ਜਾਂਦੇ ਆ ਤੇ ਕੋਈ ਗੱਲ ਨਹੀਂ, ਬੰਨ ਸਾਨੂੰ ਦਵਾਈ ਤਾਂ ਹੀ ਨਹੀਂ ਦਿੱਤੀ ਉਹਨਾਂ ਨੇ। ਤੇ ਆਹ ਵੇਖੋ ਸਿਰ, ਸਾਰੇ ਸਿਰ ਤੇ ਜਾ ਮੁੰਡੇ ਨੂੰ ਲਿਆਉਣਾ, ਤੁਹਾਨੂੰ ਵਿਖਾਨਾ। ਆਹ ਸਾਰਾ ਸਿਰ ਉਹਨਾਂ ਦਾਤਰ ਮਾਰ ਮਾਰ ਕੇ, ਆਹ ਸਾਰੀਆਂ ਲੱਤਾਂ ਤੇ ਇੰਨਾ ਕੁੱਟਿਆ ਬੇਤਹਾਸ਼ਾ। ਮੈਂ ਤਾਂ ਉੱਥੇ ਬੌਂਦਲ ਗਿਆ ਜੀ, ਜਿੱਦਾਂ ਕੁੱਟਦਾ ਸੀ, ਬਹੁਤ ਕੁੱਟਿਆ ਉਹਨਾਂ। ਕੋਈ ਗੱਲ ਹੋਵੇ, ਕੋਈ ਲੜਾਈ ਹੋਵੇ, ਕੋਈ ਝਗੜਾ ਹੋਵੇ, ਫੇਰ ਤਾਂ ਕੁੱਟਣ। ਬਗੈਰ ਵਜ੍ਹਾ ਤੋਂ ਹੀ ਇੰਨੀ ਗੁੰਡਾਗਰਦੀ, ਛੱਡ ਦਿਓ ਗੱਲ। ਕੋਈ ਪੁਲਿਸ ਨਹੀਂ ਪੁੱਛਿਆ ਸਾਨੂੰ, ਕੋਈ ਅਜੇ ਤਾਈਂ ਨਹੀਂ ਪੁੱਛਿਆ, 3 ਦਿਨ ਹੋ ਗਏ ਧੱਕੇ ਖਾਂਦਿਆਂ ਨੂੰ ਸਾਨੂੰ।
ਮੰਗ ਕੀ ਕਰਦੇ ਪ੍ਰਸ਼ਾਸਨ?
ਪ੍ਰਸ਼ਾਸਨ ਨੂੰ ਸਾਨੂੰ ਨਿਆਂ ਦਿੱਤਾ ਜਾਵੇ, ਉਹਨਾਂ ਨੂੰ ਫੜ ਕੇ ਅੰਦਰ ਦਿੱਤਾ ਜਾਵੇ, ਕਾਨੂੰਨੀ ਕਾਰਵਾਈ ਕੀਤੀ ਜਾਵੇ। ਕੋਈ ਕਾਨੂੰਨੀ ਕਾਰਵਾਈ ਨਹੀਂ ਕਰਦਾ ਜੀ, ਕੋਈ ਪੁੱਛਦਾ ਹੀ ਨਹੀਂ।
ਜਿਸ ਦਿਨ ਦੇ ਇੱਥੇ ਦਾਖਲ ਸੀ ਹਸਪੀਟਲ?
ਹਾਂਜੀ।
ਹਸਪੀਟਲ ਦਾਖਲ?
ਹਾਂਜੀ।
ਆਇਆ ਕੋਈ ਪੁਲਿਸ?
ਨਾ ਜੀ ਨਾ, ਕੋਈ ਨਹੀਂ ਆਇਆ ਜੀ। 3 ਦਿਨ ਹੋ ਗਏ, ਨਾ ਕੋਈ ਪੁਲਿਸ ਵਾਲਾ ਆਇਆ, ਨਾ ਕੋਈ ਡਾਕਟਰ। ਸਾਡੇ ਕੋਲ ਡਾਕਟਰ ਨਹੀਂ ਉੱਤੇ ਪਹੁੰਚਦਾ। ਅੱਜ ਜਦੋਂ ਉਹਨਾਂ ਨੂੰ ਪਤਾ ਲੱਗਾ ਵੀ ਇਹ ਬਾਹਰ ਧਰਨਾ ਲਾਉਣ ਲੱਗੇ ਆ, ਹੁਣ ਡਾਕਟਰ ਗਏ ਆ ਦਵਾਈ ਦੇਣ।
ਤੇ ਕੀ ਤੁਹਾਡਾ ਨਾਂ, ਕਿੱਥੋਂ ਰਹਿਣ?
ਮੇਰਾ ਨਾਂ ਹੈ ਅਮਰਜੀਤ ਕੌਰ, ਪਿੰਡ ਮਾਛੀ ਜੋਏ ਦੀ ਰਹਿਣ ਵਾਲੀ ਹਾਂ।
ਕੀ ਘਟਨਾ ਹੋਈ?
ਘਟਨਾ ਮੇਰੇ ਪੁੱਤਰ ਨੂੰ 2:30 ਵਜੇ ਮੇਰੇ ਪੁੱਤਰ ਨੂੰ ਪੈ ਗਿਆ। ਮੈਂ ਸਿੱਧੀਆਂ ਗੱਲਾਂ, ਝੂਠ ਨਹੀਂ ਮੈਂ ਮਾਰਨਾ, ਮੈਂ ਗੁਰੂ ਘਰ ਵਾਲੀ ਹਾਂ, ਮੈਂ ਅੰਮ੍ਰਿਤਧਾਰਨ ਹਾਂ। ਮੇਰਾ ਪੁੱਤਰ ਕਿਸੇ ਰਿਸ਼ਤੇਦਾਰ ਆਇਆ ਸੀ, ਕਿਸੇ ਦੀ ਜੋਗੀ ਸ਼ਰਾਬ ਦੀ ਬੋਤਲ ਲੈਣ ਗਿਆ ਸੀ ਰਿਸ਼ਤੇਦਾਰ ਵਾਸਤੇ। ਇਹ ਅੱਗੋਂ ਮੁੰਡੇ ਨੇ ਆਖਿਆ ਵੀ ਇਹਨੇ ਮੋਟਰਸਾਈਕਲ ਲਾਇਆ ਐਸ ਰੁੱਖ ਦਾ। ਇਹਨੇ ਮੁੰਡੇ ਨੇ ਮੇਰੇ ਨੇ ਹਾਰਨ ਮਾਰਿਆ ਵੀ ਮੋਟਰਸਾਈਕਲ ਸਾਈਡ ਤੇ ਕਰ ਲੈ। ਇਹਨੇ ਮੋਟਰਸਾਈਕਲ ਨਹੀਂ ਸਾਈਡ ਤੇ ਕੀਤਾ। ਫਿਰ ਮੇਰੇ ਮੁੰਡੇ ਨੇ ਕੋਲ ਜਾ ਕੇ ਆਖਿਆ ਵੀ ਵੀਰ ਜੀ, ਮੋਟਰਸਾਈਕਲ ਸਾਈਡ ਤੇ ਕਰ ਲਓ। ਫਿਰ ਉਹਨੇ ਰਿਕੁਐਸਟ, ਵੀਰ ਜੀ, ਮੋਟਰਸਾਈਕਲ ਸਾਈਡ ਤੇ ਕਰੋ। ਆਂਦਾ, ਮੈਂ ਨਹੀਂ ਕਰਨਾ, ਤੂੰ ਉਧਰ ਜਿੱਧਰੋਂ ਦੀ ਲੰਘਦੀ ਆ ਲੰਘਾ ਲੈ, ਮੈਂ ਨਹੀਂ ਮੋਟਰਸਾਈਕਲ ਪਾਸੇ ਕਰਨਾ। ਫਿਰ ਆਂਦਾ, ਮੈਂ ਤੇ ਪਾਲਾ ਬਦਮਾਸ਼ ਹਾਂ, ਪਾਲਾ, ਮੈਂ ਤੇ ਪਾਲਾ ਬਦਮਾਸ਼ ਹਾਂ, ਤੂੰ ਜੋ ਕਰਨਾ ਕਰ ਲੈ। ਇਹ ਬਾਹਰ ਨਿਕਲ ਗਿਆ। ਇਹ ਆਂਦਾ, ਤੂੰ ਬਦਮਾਸ਼ ਆ ਤੇ ਹੋਰ ਵੀ ਕੋਈ ਬਦਮਾਸ਼ ਹੋ ਸਕਦਾ ਤੂੰ ਕਿਉਂ?
ਇਹਨੂੰ ਹੂਰਾ ਮਾਰਿਆ, ਉਹਨੇ ਹੂਰਾ ਮਾਰਿਆ, ਪਹਿਲੋਂ ਉਹਨੇ ਹੂਰਾ ਮਾਰਿਆ, ਫਿਰ ਇਹਨੇ ਹੂਰਾ ਮਾਰਿਆ, ਇਹ ਇੱਕ ਦੂਜੇ ਨੂੰ ਪੈ ਗਏ। ਉਹ ਤੇ ਪਤਾ ਨਹੀਂ ਟਿੰਮਾਂ ਵਾਂਗੂ ਉਹਦੇ ਉੱਤੇ ਹੀ ਅੜ ਗਏ, 1.5 ਮਿੰਟ ਨਹੀਂ ਲੱਗਾ ਤੇ ਮੇਰੇ ਅੱਠ ਬੰਦੇ ਮੇਰੇ ਪੁੱਤਰ ਦੇ ਉੱਤੇ, ਉਹਨਾਂ ਦਾਤਰ ਉਹਨਾਂ ਦੇ ਕੋਲ ਨੇ। ਮੈਂ ਗੁਰੂ ਘਰ ਜਾਣ ਵਾਲੀ ਆ, ਮੈਂ ਉਹਦੇ ਹੱਥ 'ਚ ਦਾਤਰ ਵੀ, ਹਾਕੀਆਂ ਵੇਖੀਆਂ, ਕਿਰਪਾਨ ਉਹਨਾਂ ਦੇ ਹੱਥ 'ਚ ਮੈਂ ਵੇਖੀ ਏ। ਮੈਂ ਇਧਰੋਂ ਸਕੂਟਰੀ ਲੈ ਕੇ ਮੇਰੀ ਨੂੰਹ ਸੱਸ ਮੈਂ ਤੁਰੀਆਂ ਜਾਂਦੀਆਂ। ਮੈਨੂੰ ਇੱਕ ਛੋਟਾ ਜਿਹਾ ਮੇਰੇ ਘਰ ਬੱਚਾ ਆਇਆ, ਉਹਨੇ ਮੈਨੂੰ ਆਖਿਆ, "ਮਾਸੀ ਜੀ, ਮਾਸੜ ਜੀ ਦੇ ਨਾਲ ਨਾ ਭਾਈ ਬੰਦੇ ਲੜ ਪਏ ਨੇ।" ਮੈਂ ਆਖਿਆ, "ਪੁੱਤਰ, ਕਿੱਧਰ?" ਮੈਂ ਇੱਥੇ ਜਗ੍ਹਾ ਕੋਲ ਆ ਗਈ ਹਾਂ, ਮੈਨੂੰ ਨਹੀਂ ਪਤਾ। ਫਿਰ ਪਿੱਛੋਂ ਪਿੰਡ ਵੱਲੋਂ ਮੁੰਡਾ ਆਇਆ, ਆਂਦਾ, "ਚਾਚੀ, ਤੁਹਾਡੇ ਪਿੰਡ ਕੋਲ ਲੜਾਈ ਹੋਣ ਡਈ ਹੈ, ਮੁੰਡੇ ਨੂੰ ਤੇ ਤੇਰੇ ਨੂੰ ਮਾਰ ਛੱਡਣ ਲੱਗੇ।" ਅਸੀਂ ਸਕੂਟਰੀ ਉਧਰ ਨੂੰ ਭਜਾਈ। ਜਦੋਂ ਸਕੂਟਰੀ ਭਾਈ ਬਦਮਾਸ਼ ਤੇ ਉਹਦੇ ਭੱਜੇ ਹੁੰਦੇ ਨੇ ਮੋਟਰਸਾਈਕਲ ਤੇ, ਦੋ ਮੋਟਰਸਾਈਕਲਾਂ ਤੇ ਤਿੰਨ ਤਿੰਨ ਜਾਣੇ ਨੇ, ਇੱਕ ਮੋਟਰਸਾਈਕਲ ਤੇ ਦੋ ਜਾਣੇ ਨੇ। ਹੱਥ 'ਚ ਉਹਨਾਂ ਦੇ ਖੂੰਡੀਆਂ ਨੇ, ਹੱਥ 'ਚ ਦਾਤਰ ਹੈ, ਕਿਰਪਾਨ ਉਹਨਾਂ ਦੇ ਹੱਥ 'ਚ। ਮੈਂ ਕਿਹਾ, "ਆਹ ਨਹੀਂ ਗੁਰਜੀਤ, ਕਿਰਨ, ਆਹ ਹੀ ਬੰਦੇ ਨਹੀਂ ਜਿਹੜੇ ਮੁੰਡੇ ਨੂੰ ਮਾਰ ਆਏ ਨਹੀਂ।" ਮੈਂ ਕਿਹਾ, ਕਦੇ ਮਰ ਗਿਆ ਈ ਤੇ ਪਤਾ ਨਹੀਂ ਰਹਿ ਗਿਆ ਈ, ਆਹ ਹੀ ਮੁੰਡੇ ਨਹੀਂ।
ਮੁੰਡੇ ਦੀ ਹਾਲਤ ਕਿੱਦਾਂ?
ਮੁੰਡੇ ਦੀ ਹਾਲਤ ਬੜੀ ਮਾੜੀ ਹੈ, ਮੁੰਡੇ ਦੀ ਹਾਲਤ ਬਹੁਤ ਜ਼ਿਆਦਾ ਮਾੜੀ। ਹਾਂ, ਤੁਹਾਨੂੰ ਇੱਥੇ ਹੀ ਮੁੰਡੇ ਨੂੰ ਹਾਲਤ ਲਿਆ ਕੇ ਵਿਖਾ ਦਿੰਦੇ ਹਾਂ। ਮੁੰਡੇ ਦੇ 26 ਟਾਂਕੇ ਲੱਗੇ ਸਿਰ ਦੇ ਵਿੱਚ, ਟੀਕੇ ਲਾ ਜਾਂਦੇ ਨੇ ਬੇਹੋਸ਼ੀ ਦੇ, ਮੈਂ ਲਵਾਨੀ ਆ ਆਪ ਹੀ ਖੁਦ, ਤੇ ਮੁੰਡਾ ਜਰਾ ਕੁ ਪੈ ਜਾਂਦਾ, ਜੇ ਨਹੀਂ ਤਾਂ ਮੁੰਡਾ ਤੜਫ ਤੜਫ ਪੈਣ ਡਿਆ। ਨਾ ਕੋਈ ਸੁਣਾਈ ਨਹੀਂ ਮੇਰੀ ਹਸਪਤਾਲ ਵਾਲਿਆਂ ਨੇ ਕੀਤੀ, ਤੀਜਾ ਦਿਨ ਹੋ ਗਿਆ। ਨਾ ਮੈਨੂੰ ਫਾਈਲ ਦਿੰਦੇ ਨੇ, ਜੇ ਮੈਂ ਦਵਾਈ ਲੈਣ ਇੱਥੇ ਥੱਲੇ ਆਉਂਦੀ ਆ, ਮੈਨੂੰ ਭੱਜ ਭੱਜ ਪੈਂਦੀਆਂ ਨਰਸਾਂ, ਆਂਦੀਆਂ ਨੇ ਕੋਈ ਦਵਾਈ ਨਹੀਂ, ਡਾਕਟਰ ਹੀ ਟ੍ਰੀਟਮੈਂਟ ਕਰ ਗਏ ਨੇ, ਜਿਹੜੀ ਕਰਨੀ ਸੀ ਉਹ ਕਰ ਗਏ ਨੇ। ਕੋਈ ਟ੍ਰੀਟਮੈਂਟ ਨਹੀਂ, ਅਜੇ ਕੋਈ ਹੋਣੀ, ਡਾਕਟਰ ਆਉਣਗੇ ਤੇ ਹੋਣਗੇ। ਡਾਕਟਰ ਤਾਂ 3 ਦਿਨ ਆਉਣਗੇ, 4 ਦਿਨ ਆਉਣਗੇ, ਮੇਰਾ ਪੁੱਤਰ ਮਰ ਜਾਏਗਾ। ਮੈਂ ਬੱਚਿਆਂ ਵਾਲੀ, ਨਿੱਕੇ ਨਿੱਕੇ ਮੇਰੇ ਪੁੱਤਰ ਬੱਚਿਆਂ ਵਾਲਾ, ਮੈਂ ਤਾਂ ਲੁੱਟੀ ਗਈ। ਤੇ ਡਾਕਟਰਾਂ ਦੇ ਸਿਰ ਨੂੰ ਕੀ ਵੇਖਣਾ, ਪੁਲਿਸ ਨੂੰ ਮੈਂ ਕੀ ਵੇਖਣਾ? ਨਾ ਮੇਰੀ ਪੁਲਿਸ ਨੇ ਸੁਣਾਈ ਕੀਤੀ ਤੇ ਨਾ ਮੇਰੀ ਇਹਨਾਂ ਨੇ ਕੀਤੀ। ਕੋਈ MRI ਨਹੀਂ ਉੱਥੇ ਗਈ ਥਾਣੇ। ਤਾਂ MRI ਸਵੇਰੇ ਭਜਾਈ ਹੈ, ਡਾਕਟਰ ਸਵੇਰੇ ਆਇਆ, ਸਵੇਰੇ MRI ਇਹਨੇ ਮੇਰੇ ਸਾਹਮਣੇ ਭਜਾਈ ਹੈ। ਆਂਦੇ ਨੇ MRI ਹੁਣ ਬੀਬੀ ਜਾਣੀ ਹੈ, ਅਸੀਂ ਤੂੰ ਬੋਲਣਾ ਕਿ ਅਸੀਂ ਬੋਲਣਾ? ਮੈਂ ਕਿਹਾ ਮੈਂ ਤਾਂ ਪਿੱਟਣਾ, ਮੇਰਾ ਤਾਂ ਬੱਚਾ ਮਰ ਚੱਲਿਆ, ਮੈਂ ਤਾਂ ਪਿੱਟਣਾ ਹੀ ਪਿੱਟਣਾ। ਮੈਂ ਮੰਗ ਕਰਦੀ ਹਾਂ, ਮੈਨੂੰ ਇਨਸਾਫ ਹੋਣਾ ਚਾਹੀਦਾ ਮੇਰੇ ਪੁੱਤਰ ਦਾ। ਮੇਰੇ ਪੁੱਤਰ ਦੀ ਇਨਸਾਫੀ ਦੇਣੀ ਚਾਹੀਦੀ, ਮੇਰੇ ਪੁੱਤਰ ਦਾ ਗੁਨਾਹ ਕੀ ਹੈ? ਇਨਸਾਫ ਮਿਲਣਾ ਚਾਹੀਦਾ ਮੈਨੂੰ।
ਕੀ ਤੁਹਾਡਾ ਨਾਮ ਆ?
ਮੇਰਾ ਨਾਮ ਦਲਜੀਤ ਸਿੰਘ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਮਾਛੀ ਜੀ ਦੇ ਜੀ।
ਕੀ ਘਟਨਾ ਕੀ ਹੋਈ?
ਮੈਂ ਆਪਣੇ ਰੋਡ ਤੇ ਪਿੰਡ ਵਾਲੇ ਤੇ ਜਾ ਰਿਹਾ ਸੀ ਜੀ, ਤੇ ਇੱਕ ਪਾਸੇ ਪਿੰਡ ਦੇ ਟਰੱਕ ਤੇ ਇੱਟਾਂ ਲੱਥ ਰਹੀਆਂ ਸੀ, ਇੱਕ ਪਾਸੇ ਤੂੜੀ ਲੱਥ ਰਹੀ ਸੀ, ਤੇ ਮੈਂ ਆਪਣੀ ਮੋਟਰ ਵਾਲੇ ਰਾਹ ਤੇ ਬੰਨ੍ਹ ਤੇ ਜਾ ਰਿਹਾ ਸੀਗਾ ਜੀ। ਉੱਥੇ ਇੱਕ ਪਾਲਾ ਨਾਂ ਦਾ ਬਦਮਾਸ਼ ਬੰਨ੍ਹ ਕ੍ਰਾਸ ਕਰਕੇ ਮੋਟਰਸਾਈਕਲ ਖੜਾ ਕਰਕੇ ਬੈਠਾ ਸੀਗਾ ਲੰਬੇ ਰੋਡ ਜੀ। ਉਹਨੂੰ ਬੜਾ ਮੈਂ ਕਿਹਾ, "ਭਾਈ, ਮੋਟਰਸਾਈਕਲ ਸਾਈਡ ਤੇ ਕਰ ਲਾ।" ਉਹਨੇ ਮੋਟਰਸਾਈਕਲ ਨਹੀਂ ਭਾਜੀ ਸਾਈਡ ਤੇ ਕੀਤਾ, ਉਲਟਾ ਕਹਿੰਦਾ ਮੈਂ ਬਦਮਾਸ਼ ਹੁੰਨਾ। ਜਦੋਂ ਮੈਂ ਗੱਡੀ ਚੋਂ ਨਿਕਲਿਆ, ਉਹਨੇ ਮੈਨੂੰ ਫੜ ਲਿਆ ਭਾਜੀ ਤੇ ਮੈਨੂੰ ਥੱਲੇ ਸੁੱਟ ਲਿਆ। ਨਾਲ ਉਹਦੇ ਸੱਤ ਅੱਠ ਮੁੰਡੇ ਸੀਗੇ ਜੀ, ਉਹ ਵੀ ਆ ਕੇ ਪੈ ਗਏ ਮੈਨੂੰ। ਇਹ ਬੁਰੀ ਤਰ੍ਹਾਂ ਕੁੱਟਦੇ ਸੀਗੇ। ਪਰ ਸਾਡੇ ਪਿੰਡ ਦਾ ਇੱਕ ਮੁੰਡਾ ਸੀਗਾ ਮੱਕੀ ਨੂੰ ਪਾਣੀ ਲਾਉਂਦਾ, ਉਹਨੇ ਵੇਖਿਆ ਕਿ ਪਿੰਡ ਦੇ ਕੁੱਟਦੇ ਇਹਨਾਂ ਦੇ ਨੂੰ। ਫਿਰ ਉਹ ਮੇਰੇ ਡੈਡੀ ਕੋਲ ਗਿਆ ਜੀ। ਡੈਡੀ ਮੇਰਾ ਬਜ਼ੁਰਗ ਆਇਆ, ਇਹਨਾਂ ਨੇ ਉਹਦੀ ਵੀ ਦਾੜ੍ਹੀ ਪੱਟੀ, ਨਾਲੇ ਉਹਦੇ ਕੇਸ ਖਿਲਾਰ ਤੇ ਪਰਨਾ ਲਾਤਾ, ਨਾਲੇ ਉਹਨਾਂ ਦੇ ਵੀ ਮਾਰੇ ਦਾਤ, ਮੇਰੇ ਵੀ ਸਿਰ 'ਚ ਦਾਤ ਮਾਰੇ, ਹਾਕੀਆਂ ਮਾਰ ਮਾਰ ਮੇਰਾ ਬੁਰਾ ਹਾਲ ਕਰਤਾ, ਮੇਰੇ ਹੱਡੀਆਂ ਵਿੱਚ ਵਾੜਤੀਆਂ, ਠੁੱਡ ਮਾਰ ਮਾਰ ਮੇਰੇ ਨਾਸਾਂ ਵੇਖੋ ਕੀ ਕਰਤਾ, ਮੇਰੀਆਂ ਨਾਸਾਂ 'ਚ ਲਹੂ ਵਗ ਵਗ ਜਾਂਦਾ, ਸਿਰ 'ਚ 26 ਟਾਂਕੇ ਆ ਜੀ, ਦੋ ਥਾਂ ਤੇ ਫੱਟ ਆ ਜੀ। ਤੇ ਬਦਮਾਸ਼ ਪਤਾ ਨਹੀਂ ਕਿੱਥੋਂ ਆਏ ਜੀ।
ਮੰਗ ਕੀ ਕਰਦੇ ਪ੍ਰਸ਼ਾਸਨ ਤੋਂ?
ਹਾਂਜੀ।
ਪ੍ਰਸ਼ਾਸਨ ਤੋਂ ਮੰਗ ਕੀ ਕਰਦੇ?
ਇਨਸਾਫ ਹੀ ਮੰਗਦੇ ਜੀ, ਹੋਰ ਕੁਛ ਨਹੀਂ ਹੈ। ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ ਜੀ, ਹੋਰ ਕੁਛ ਨਹੀਂ।
ਕੀ ਭਾਜੀ ਤੁਹਾਡਾ ਨਾਮ ਆ, ਕੀ ਘਟਨਾ ਹੋਈ?
ਭਾਈ ਮੇਰਾ ਨਾਮ ਗੁਰਪਾਲ ਸਿੰਘ ਵਾ ਤੇ ਪਿੰਡ ਮੇਰਾ ਭਾਜੀ ਚੱਕ ਪੱਤੀ ਆ ਭਾਜੀ, ਕਬੀਰਪੁਰ ਦੇ ਕੋਲ। ਤੇ ਭਾਜੀ ਮੈਂ ਡੇਲੀ ਰੂਟੀਨ ਦੇ ਵਿੱਚ ਜਿਮ ਆਉਂਦਾ ਵਾ ਰੋਜ਼ ਹੀ। ਤੇ ਭਾਜੀ ਇਹ ਮੈਂ ਇੱਧਰ ਦੀ ਆ ਰਿਹਾ ਸੀਗਾ ਵਾਇਆ ਬੂਸਵਾਲ ਤੋਂ ਮਿਆਣੀ, ਮਿਆਣੀ ਤੋਂ ਮਾਛੀ ਜੋਆ ਸਾਈਡ। ਤੇ ਭਾਜੀ ਮੈਨੂੰ ਜਿਮ ਚੋਂ ਮੁੰਡੇ ਦਾ ਫੋਨ ਆਇਆ ਵਾ, ਤੂੰ ਆਇਆ ਨਹੀਂ ਹਜੇ। ਭਾਜੀ ਮੈਂ ਫੋਨ ਚੱਕਣ ਦੇ ਲਈ ਰੁਕਿਆ ਵਾਂ ਉੱਥੇ। ਤੇ ਭਾਜੀ ਇਹ ਬੰਦੇ ਨੇ ਭਾਜੀ ਡਰਿੰਕ ਬਹੁਤ ਜ਼ਿਆਦਾ ਕੀਤੀ ਹੋਈ ਸੀ। ਇਹਨੇ ਭਾਜੀ ਗੱਡੀ ਮੇਰੇ ਵਿੱਚ ਮਾਰੀ ਆ ਇਸ ਬੰਦੇ ਨੇ ਆ ਕੇ, ਤੇ ਗੱਡੀ ਮਾਰ ਕੇ ਭਾਜੀ ਮੈਂ ਡਿੱਗ ਗਿਆ ਵਾਂ ਤੇ ਭਾਜੀ ਮੇਰੇ ਲੈਗਾਮੈਂਟ ਤੇ ਸੱਟ ਲੱਗੀ ਆ ਭਾਜੀ, ਪਰ ਮੈਂ ਉੱਠ ਗਿਆ ਵਾਂ ਮੋਟਰਸਾਈਕਲ ਨੂੰ ਹੱਥ ਪਾ ਕੇ। ਤੇ ਭਾਜੀ ਬੰਦਾ ਕਹਿੰਦਾ, ਮੈਂ ਆਪਣੀ ਸਾਈਡ ਤੇ ਖੜਾ ਵਾਂ ਬਿਲਕੁਲ, ਮੈਨੂੰ ਵੀ ਪਤਾ ਵੀ ਉਹ ਜਗ੍ਹਾ ਪੂਰੀ ਪੂਰੀ ਆ ਵੀ ਉੱਥੋਂ ਦੀ, ਮਤਲਬ ਜੇ ਮੈਂ ਸੈਂਟਰ 'ਚ ਰੋਕਦਾ ਵਾਂ ਤਾਂ ਕੋਈ ਚੀਜ਼ ਨਹੀਂ ਲੰਘਦੀ। ਤੇ ਭਾਜੀ ਮੈਨੂੰ ਕਹਿੰਦਾ ਵੀ, ਫੇਰ ਕਹਿੰਦਾ ਵੀ ਸਾਈਡ ਤੇ ਕਰ ਤੂੰ ਆਪਣੀ ਬਾਈਕ। ਤੇ ਮੈਂ ਕਿਹਾ ਵੀ ਵੀਰੇ ਤੇਰੀ ਗੱਡੀ ਲੰਘਦੀ ਆ, ਤੂੰ ਲੰਘਾ ਲਾ। ਉਦੋਂ ਬਾਅਦ 'ਚ ਭਾਜੀ ਮੁੰਡਾ ਇੱਕ ਆਉਂਦਾ ਵਾ, ਮੇਰਾ ਵੀ ਵਾਕਫ ਤੇ ਇਹਦਾ ਵੀ, ਉਹ ਸਾਡੇ ਰੁਕਿਆਂ ਤੋਂ ਤੂੰ ਤੂੰ ਮੈਂ ਸਾਡੀ ਹੋਣ ਡਈ ਆ। ਇਹਦਾ ਵੀ ਮੁੰਡਾ ਵਾਕਫ ਆਉਂਦਾ ਵਾ, ਮੇਰਾ ਵੀ। ਭਾਜੀ ਇਹ ਬੰਦਾ ਉਹਨੂੰ ਕਹਿੰਦਾ ਵਾ ਵੀ ਮਤਲਬ ਤੇਰਾ ਵਾਕਫ ਆ? ਕਹਿੰਦਾ ਹਾਂ ਮੇਰਾ ਵਾਕਫ ਆ, ਕਹਿੰਦਾ ਆਪਣਾ ਮਿੱਤਰ ਹੀ ਆ। ਤੇ ਕਹਿੰਦਾ ਇਹਨੂੰ ਕਹੇ ਵੀ ਗੱਡੀ ਸਾਈਡ ਤੇ ਕਰ, ਕਹਿੰਦਾ ਨਹੀਂ ਤੇ ਮੇਰੇ ਕੋਲੋਂ ਲਫੇੜੇ ਨਾ ਖਾ ਲਈਂ। ਇੰਨੀ ਗੱਲ ਕਹਿ ਕੇ ਭਾਜੀ ਇਹ ਬੰਦਾ ਮੇਰੇ ਗਲ ਪੈ ਗਿਆ ਵਾ। ਅਸੀਂ ਭਾਜੀ ਘੁਲਦੇ ਘੁਲਦੇ ਫੇਰ ਬੰਨ ਤੋਂ ਨੀਚੇ ਚਲ ਗਏ ਆ ਦੋਨੋਂ ਜਾਣੇ, ਠੀਕ ਆ। ਤੇ ਭਾਜੀ ਮੁੜ ਕੇ ਚਲੋ ਦੋ ਚਾਰ ਇਹਨੇ ਮੇਰੇ ਮਾਰੀਆਂ, ਦੋ ਚਾਰ ਮੈਂ ਇਹਦੇ ਮਾਰੀਆਂ ਭਾਜੀ, ਲੜਾਈ ਦੇ ਵਿੱਚ ਇਦਾਂ ਹੁੰਦਾ। ਤੇ ਮੁੜ ਕੇ ਭਾਜੀ ਮੈਂ ਵੀ ਇਹਨੂੰ ਛੱਡਤਾ ਵਾ, ਇਹਨੇ ਵੀ ਮੈਨੂੰ ਛੱਡਤਾ ਵਾ ਭਾਜੀ। ਤੇ ਇੰਨੇ ਚਿਰ ਨੂੰ ਭਾਜੀ ਮਤਲਬ ਮੇਰਾ ਜਿਹੜੇ ਮੁੰਡੇ ਨਾਲ ਫੋਨ ਚੱਲਦਾ ਸੀਗਾ, ਉਹ ਮੁੰਡਾ ਪਹੁੰਚ ਗਿਆ ਵਾ ਉੱਥੇ। ਮੈਂ ਉਹਨੂੰ ਦੱਸਿਆ ਜੋ ਸੀ ਵੀ ਮੈਂ ਇਸ ਜਗ੍ਹਾ ਤੇ ਆ ਗਿਆ ਵਾਂ, ਤੇ ਮੇਰਾ ਫੋਨ ਚੱਲਦਾ ਸੀਗਾ, ਮੇਰੇ ਫੋਨ ਚੱਲਦਾ ਕਰਕੇ ਉਹ ਭਾਜੀ ਮੁੰਡਾ ਉੱਥੇ ਪਹੁੰਚ ਗਿਆ ਵਾ। ਤੇ ਸਿਰਫ ਲੜਾਈ ਸਾਡੇ ਦੋਨਾਂ ਦੀ ਹੋਈ ਆ ਭਾਜੀ ਉਸ ਟਾਈਮ ਉੱਥੇ। ਤੇ ਲੜਾਈ ਭਾਜੀ ਚੱਲਦਿਆਂ ਚੱਲਦਿਆਂ ਇਹਨਾਂ ਦੇ ਖੇਤ ਖੂਤ ਆ ਸ਼ਾਇਦ ਉੱਤੇ, ਤੇ ਇਹਦਾ ਬਾਪੂ ਵੀ ਆ ਗਿਆ ਵਾ ਭਾਜੀ। ਇਹਦੇ ਬਾਪੂ ਦੇ ਇੱਟ ਹੱਥ 'ਚ ਫੜੀ ਹੋਈ ਆ ਇਹ ਮੁੰਡੇ ਦੇ। ਇਹਨੇ ਭਾਜੀ ਡਰਿੰਕ ਬਹੁਤ ਜ਼ਿਆਦਾ ਕੀਤੀ ਹੋਈ ਸੀ ਇਸ ਬੰਦੇ ਨੇ, ਡਰਿੰਕ ਚਲਾ ਕੇ, ਪੀ ਕੇ ਗੱਡੀ ਚਲਾ ਰਿਹਾ ਸੀ ਇਹ ਬੰਦਾ ਡਰਿੰਕ ਕਰਕੇ।
ਉਹਨਾਂ ਵੱਲੋਂ ਆਰੋਪ ਲਾਇਆ ਜਾ ਰਿਹਾ ਕਿ ਸੱਤ ਅੱਠ ਜਣਿਆਂ ਵੱਲੋਂ।
ਨਹੀਂ ਭਾਜੀ, ਚਲੋ ਮੇਰੀ ਗੱਲ ਸੁਣ ਲਓ ਵੀ ਮੈਂ ਤੁਹਾਨੂੰ ਦੱਸ ਦਿੰਦਾ ਬਾਅਦ ਚ। ਤੇ ਭਾਜੀ ਇਹਦੇ ਭਾਜੀ ਇਸ ਬੰਦੇ ਦੇ ਹੁਣ ਜੋ ਮਰਜ਼ੀ ਕਹੀ ਜਾਣ, ਇਹ ਭਾਜੀ ਬੰਦਾ ਡਰਿੰਕ ਵੀ ਲੈਂਦਾ ਵਾ। ਤੇ ਭਾਜੀ ਇਹ ਬੰਦਾ ਆਪਣਾ ਚਿੱਟਾ ਵਗੈਰਾ ਜੋ ਆ ਵੀ ਮੈਨੂੰ ਇੱਥੋਂ ਪਤਾ ਲੱਗਾ ਮੁੰਡਿਆਂ ਕੋਲ, ਤੁਸੀਂ ਇਹਦੀ ਪਹੁੰਚ ਛੱਡ ਵੀ ਤੁਸੀਂ ਮੇਰਾ ਬਲੱਡ ਸੈਂਪਲ ਵੀ ਲੈ ਕੇ ਭੇਜੋ, ਇਹਦਾ ਵੀ ਭੇਜੋ।
ਤੁਹਾਨੂੰ ਪਤਾ ਲੱਗ ਜਾਊਗਾ ਵੀ ਇਹ ਬੰਦਾ ਕੀ ਕੀ ਚੀਜ਼ਾਂ ਖਾਂਦਾ ਵਾ, ਸਹੀ ਹੈ। ਤੇ ਭਾਜੀ ਉਸ ਤੋਂ ਬਾਅਦ ਉਹ ਮੁੰਡਾ ਆ ਗਿਆ ਵਾ। ਜਦੋਂ ਮੁੰਡਾ ਆ ਗਿਆ ਵਾ, ਇਹਦਾ ਬਾਪੂ ਵੀ ਇੱਟ ਚੱਕ ਕੇ ਭੱਜਾ ਆਉਂਦਾ ਵਾ। ਇਹਦੇ ਬਾਪੂ ਨੇ ਭਾਜੀ ਮੇਰੇ ਇੱਟ ਮਾਰੀ ਆਉਂਦਿਆਂ ਜੀ, ਮੈਂ ਭਾਜੀ ਥੱਲੇ ਬਹਿ ਗਿਆ ਵਾ, ਉਹ ਇੱਟ ਭਾਜੀ ਇਹਦੇ ਮੁੰਡੇ ਦੇ ਸਿਰ 'ਚ ਵੱਜੀ ਆ ਆਪਦੇ ਹੀ। ਇਹਦੇ ਆਪਦੇ ਭਾਜੀ ਸਿਰ 'ਚ ਵੱਜੀ ਉਹ ਇੱਟ। ਇਹਦੇ ਬਾਪੂ ਨੇ ਇੱਟ ਮਾਰੀ ਆ, ਮੈਂ ਥੱਲੇ ਬਹਿ ਗਿਆ, ਮੇਰੇ ਆਪਦੇ ਸਿਰ 'ਚ ਵੱਜੀ ਆ ਭਾਜੀ। ਅਸੀਂ ਸਿਰਫ ਕੋਈ ਮੇਰੇ ਨਾਲ ਮੁੰਡਾ ਨਹੀਂ ਸੀਗਾ, ਇੱਕ ਮੁੰਡਾ ਆਇਆ ਵਾ ਸਿਰਫ, ਉਹ ਵੀ ਜਿਮ ਦੇ ਵਿੱਚੋਂ, ਜਿਹੜੇ ਮੁੰਡੇ ਨੇ ਮੈਨੂੰ ਕਾਲ ਕੀਤੀ ਸੀ। ਸਿਰਫ ਸਾਡੀ ਦੋਨਾਂ 'ਚ ਦੋ ਇਹ ਪਿਓ ਪੁੱਤ ਸੀ ਤੇ ਦੋ ਜਣੇ ਅਸੀਂ ਸੀ ਜਿਨ੍ਹਾਂ ਦੀ ਸਾਡੀ ਲੜਾਈ ਹੋਈ ਆ। ਮੇਰੇ ਨਾਲ ਦਾ ਮੁੰਡਾ ਲੜਿਆ ਵੀ ਨਹੀਂਗਾ ਭਾਜੀ। ਉਹ ਮੁੰਡਾ ਸਿਰਫ ਮੈਨੂੰ ਚੱਕ ਕੇ ਇੱਥੇ ਹਸਪੀਟਲ ਲੈ ਕੇ ਆਇਆ ਭਾਜੀ।
ਪਰ ਉਹਨਾਂ ਵੱਲੋਂ ਆਰੋਪ ਲਾਇਆ ਜਾ ਰਿਹਾ ਵੀ ਅਸੀਂ ਦੁਪਹਿਰੇ ਆ ਗਏ, ਉਹ ਰਾਤੀ ਆ ਕੇ ਗਏ ਆ।
ਭਾਜੀ ਤੁਸੀਂ ਆਪਣੀ ਟਾਈਮਿੰਗ ਦੇਖ ਲਓ, ਆਪਣੀ ਐਮਐਲਆਰ ਕੱਟੀ ਹੋਈ ਆ, ਐਮਐਲਆਰ ਦੀ ਟਾਈਮਿੰਗ ਦੇਖ ਲਓ ਵੀ ਕਿੰਨੇ ਕੁ ਫਰਕ ਵਾ। ਕੋਈ ਵੀ ਲੜਾਈ ਮੰਨ ਲਓ ਹੁੰਦੀ ਆ, ਕੋਈ ਅੱਧਾ ਪੌਣਾ ਘੰਟਾ ਦਾ, ਚਲੋ ਅੱਧੇ ਘੰਟੇ ਦਾ ਫਰਕ ਪੈ ਹੀ ਜਾਂਦਾ, ਇੰਨੇ ਫਰਕ 'ਚ ਅਸੀਂ ਆ ਗਏ ਉਹਨਾਂ ਨਾਲੋਂ।
ਤੁਹਾਡੇ ਸੱਟ ਕਿੱਥੇ ਲੱਗੀ?
ਮੇਰੇ ਭਾਜੀ ਲੈਗਾਮੈਂਟ ਤੇ ਆ ਇੱਧਰ ਸਾਈਡ ਤੇ ਭਾਜੀ, ਜਿਹੜੇ ਇਹਨੇ ਗੱਡੀ ਮਾਰੀ ਸਾਈਡ ਤੋਂ ਭਾਜੀ ਮੇਰੇ ਇਹ ਚ ਲਿਆ।
ਜਿਹੜਾ ਉਹਨਾਂ ਨੂੰ ਕਿਹਾ ਕਿ ਦਾਤਰ ਮਾਰੇ ਸਿਰ ਤੇ?
ਭਾਜੀ ਦਾਤਰ ਨਹੀਂ ਮਾਰੇ, ਇਹਦੇ ਫਾਦਰ ਸਾਹਿਬ ਨੇ ਉਧਰੋਂ ਆ ਕੇ ਆਪਣੀ ਮੋਟਰ ਤੋਂ ਜਦੋਂ ਪਤਾ ਲੱਗ ਗਿਆ ਵੀ ਮੇਰੇ ਬੇਟੇ ਦੀ ਲੜਾਈ ਹੋ ਰਹੀ ਆ, ਮੇਰੇ ਇੱਟ ਮਾਰੀ ਆ, ਮੈਂ ਭਾਜੀ ਥੱਲੇ ਬਹਿ ਗਿਆ, ਉਹ ਇੱਟ ਭਾਜੀ ਇਹ ਮੁੰਡੇ ਦੇ ਸਿਰ 'ਚ ਵੱਜੀ ਆ ਖੁਦ। ਸਿਰਫ ਸਾਡੇ ਦੋ ਜਣੇ ਇਹ ਸੀਗੇ, ਦੋ ਜਣੇ ਅਸੀਂ ਸੀਗੇ। ਇਹ ਦੋ ਜਣੇ ਜ਼ਰੂਰ ਮੇਰੇ ਨਾਲ ਲੜੇ ਆ, ਮੇਰੇ ਨਾਲ ਦਾ ਮੁੰਡਾ ਨਹੀਂ ਭਾਜੀ ਇਹਨਾਂ ਨਾਲ ਲੜਿਆ। ਹਾਂਜੀ, ਤੇ ਭਾਜੀ ਮੇਰੇ ਪਿੰਡ ਜਾ ਕੇ ਕਿਤੇ ਵੀ ਤੁਸੀਂ ਪਤਾ ਕਰ ਸਕਦੇ ਆ, ਮੈਂ ਮੈਂਬਰ ਪੰਚਾਇਤ ਆ ਭਾਜੀ, ਮੈਂ ਪੰਚਾਇਤ ਦਾ ਮੈਂਬਰ ਵਾਂ ਮੈਂ ਆਪਦੇ ਪਿੰਡ ਦੇ ਵਿੱਚ ਭਾਜੀ। ਮੇਰੀ ਅੱਜ ਇਸ ਲੜਾਈ ਤੋਂ ਪਹਿਲਾਂ ਭਾਜੀ ਮੇਰੇ ਤੇ ਕੋਈ ਵੀ ਕ੍ਰਿਮੀਨਲ ਰਿਕਾਰਡ ਨਹੀਂ ਮੇਰਾ ਹੈਗਾ, ਤੇ ਨਾ ਮੇਰੀ ਕੋਈ ਕਿਸੇ ਨਾਲ ਨਿੱਜੀ ਦੁਸ਼ਮਣੀ ਆ, ਤੇ ਨਾ ਮੇਰੀ ਕੋਈ ਕਿਸੇ ਨਾਲ ਲੜਾਈ ਹੈਗੀ ਭਾਜੀ।
ਮੰਗ ਕੀ ਕਰਦੇ ਪ੍ਰਸ਼ਾਸਨ ਤੋਂ?
ਮੰਗ ਭਾਜੀ ਜੋ ਵੀ ਇਨਸਾਫ ਆ, ਜੋ ਵੀ ਕੀਤਾ ਜਾਵੇ, ਮਤਲਬ ਮੇਰੇ ਨਾਲ ਜੋ ਵੀ ਨਜਾਇਜ਼ ਕੀਤੀ ਆ ਇਹਦੇ ਬੰਦੇ ਦੇ ਭਾਜੀ, ਡਰਿੰਕ ਇਹਨੇ ਕੀਤੀ ਸੀਗੀ, ਇਹਦਾ ਬਲੱਡ ਸੈਂਪਲ ਵੀ ਲਿਆ ਜਾਵੇ ਭਾਜੀ, ਵੀ ਹੋਰ ਵੀ ਨਸ਼ੇ ਕਰਦਾ ਇਹ ਬੰਦਾ ਮੌਕੇ ਤੇ। ਤੇ ਕਾਨੂੰਨੀ ਕਾਰਵਾਈ ਇਹਦੀ ਜਿਹੜੀ ਗੱਡੀ ਮੇਰੇ ਵਿੱਚ ਬਿਮਾਰੀ ਆ ਭਾਜੀ, ਜੇ ਮੇਰੇ ਤੇ ਕਾਨੂੰਨੀ ਕਾਰਵਾਈ ਕਰਦਾ ਵਾ, ਪਹਿਲੀ ਗੱਲ ਤਾਂ ਮੈਂ ਚਾਹੁੰਦਾ ਨਹੀਂਗਾ ਵੀ ਮੇਰੇ ਨਾਲ ਵੀ ਧੱਕਾ ਹੋਵੇ ਤੇ ਇਹਦੇ ਨਾਲ ਵੀ, ਠੀਕ ਹੈ। ਦੂਜੀ ਗੱਲ ਫਿਰ ਇਹਦੀ ਭਾਜੀ ਗੱਡੀ ਦੇ ਵੀ ਨਾਲ ਬਰਾਬਰ ਪਰਚਾ ਹੋਵੇ ਨੇ, ਜਿਹੜੀ ਗੱਡੀ ਮੇਰੇ ਵਿੱਚ ਡਰਿੰਕ, ਭਾਜੀ ਕਿਹੜਾ ਕਾਨੂੰਨ ਅਲਾਉ ਕਰਦਾ ਵੀ ਆਪਾਂ ਡਰਿੰਕ ਪੀ ਕੇ ਗੱਡੀ ਚਲਾਈਏ?
ਡਾਕਟਰ ਸਾਹਿਬ, ਇੱਕ ਲੜਾਈ ਦਾ ਕੇਸ ਸੀਗਾ, ਉਹਨਾਂ ਵੱਲੋਂ ਆਰੋਪ ਲਾਇਆ ਜਾ ਰਿਹਾ ਕਿ ਐਮਐਲਆਰ ਬਹੁਤ ਲੇਟ ਭੇਜੀ ਗਈ, ਨਾ ਤਾਂ ਸਾਡਾ ਇਲਾਜ ਸਹੀ ਤਰੀਕੇ ਨਾਲ ਹੋਇਆ ਤੇ ਨਾ ਹੀ ਇੱਥੋਂ ਜਿਹੜਾ ਨਰਸ ਸਟਾਫ ਆ ਸਾਡੇ ਨਾਲ ਸਹੀ ਡੀਲ ਕੀਤੀ।
ਦੇਖੋ, ਮੈਂ 3 ਦਿਨ ਬਾਅਦ ਛੁੱਟੀ ਤੋਂ ਬਾਅਦ ਅੱਜ ਹਸਪੀਟਲ ਆਇਆ। ਮੇਰੀ ਰੂਟੀਨ ਹੈ ਕਿ ਰੋਜ਼ ਵਾਰਡ ਦਾ ਰਾਊਂਡ ਕਰਨਾ ਹੁੰਦਾ ਹੈ। ਅੱਜ ਵੀ ਮੈਂ ਜਦੋਂ ਗਿਆ ਤੇ ਸੇਮ ਜੋ ਸਟੋਰੀ ਤੁਹਾਨੂੰ ਦੱਸੀ, ਉਹ ਮੈਨੂੰ ਵੀ ਦੱਸੀ ਸੀ। ਤੇ ਜਿਹੜਾ ਇਲਾਜ ਦਾ ਤਅੱਲੁਕ ਹੈਗਾ, ਮੈਂ ਸਟਾਫ ਕੋਲੋਂ ਪੁੱਛਿਆ, ਇੰਜੈਕਸ਼ਨ ਜਿਹੜੇ ਸੀਗੇ ਉਹ ਕਹਿੰਦੇ ਅਸੀਂ ਟਾਈਮ ਸਿਰ ਆ ਕੇ ਲਗਾਉਂਦੇ ਰਹੇ ਹਾਂ, ਤੇ ਜਿਹੜੀ ਟੇਬਲੇਟ ਫਾਰਮ ਹੁੰਦੀ ਆ, ਉਹ ਥੋੜੀ ਮੈਡੀਸਨ ਉਹਨਾਂ ਕੋਲ ਜਿੰਨੀ ਸਟਾਕ 'ਚ ਹੁੰਦੀ ਆ, ਉਹ ਸਾਨੂੰ ਦੇ ਦਿੰਦੇ ਆ। ਅਦਰਵਾਈਜ਼ ਅਸੀਂ ਮੈਡੀਸਨ ਜਿਹੜੀ ਆ ਡਿਸਪੈਂਸਰੀ ਚ ਉਹਨਾਂ ਨੂੰ ਇਸ਼ੂ ਕਰਵਾ ਕੇ ਰੂਟੀਨ ਚ ਦੇ ਦਿੰਦੇ ਆ।
ਅੱਜ ਵੀ ਉਸੇ ਰੂਟੀਨ ਦੇ ਵਿੱਚ ਮੈਂ ਉਹਨਾਂ ਨੂੰ ਮੈਡੀਸਨ ਇਸ਼ੂ ਕਰਵਾ ਕੇ ਦੇ ਦਿੱਤੀ ਸੀ ਤੇ ਬਾਕੀ ਉਹਨਾਂ ਨੇ ਇਹ ਕਿਹਾ ਸੀਗਾ ਵੀ ਜੋ ਸਾਡਾ ਡਿਸਪੈਚ ਰਜਿਸਟਰ ਹੈ, ਉਹਨੂੰ ਦੇਖ ਕੇ ਆਪਾਂ ਕਨਫਰਮ ਕਰ ਲੈਂਦੇ ਆ, ਜੇ ਨਹੀਂ ਗਿਆ ਹੋਊਗਾ ਤੇ ਅੱਜ ਅਸੀਂ ਹਰ ਹਾਲ ਦੇ ਵਿੱਚ ਭੇਜ ਦਾਂਗੇ। ਇਹ ਮੇਰੇ ਨੋਟਿਸ ਦੇ ਵਿੱਚ ਆ ਗਿਆ ਵਾ। ਹੁਣ 3 ਦਿਨ ਮੈਂ ਬਿਮਾਰ ਹੋਣ ਕਰਕੇ ਮੈਨੂੰ ਵੀ ਇਸ ਗੱਲ ਦਾ ਪਤਾ ਨਹੀਂ ਲੱਗ ਸਕਿਆ। ਅਗਰ ਲੱਗਿਆ ਹੁੰਦਾ ਤਾਂ ਆਪਾਂ ਪਹਿਲਾਂ ਹੀ ਇਹਦੀ ਪੜਤਾਲ ਕਰ ਲੈਂਦੇ, ਪਰ ਜਿਵੇਂ ਮੈਂ ਆਇਆ, ਇਹਦੀ ਪੜਤਾਲ ਕਰਕੇ ਤੁਰੰਤ ਆਪਾਂ ਸਾਰੀ ਕਾਰਵਾਈ ਕਰਵਾ ਦਿੱਤੀ ਸੀ ਸਵੇਰੇ।
ਸਿਵਲ ਹਸਪੀਟਲ ਮੋਰੇ ਧਰਨਾ ਸੀਗਾ, ਉਹਨਾਂ ਨੇ ਤੁਹਾਡੇ ਤੇ ਆਰੋਪ ਲਾਏ ਕਿ ਪੁਲਿਸ ਨੇ ਕਾਰਵਾਈ ਨਹੀਂ ਕੀਤੀ। ਕੀ ਗੱਲ ਹੈ?
ਦੇਖੋ ਜੀ, ਸਿਵਲ ਹਸਪਤਾਲ ਤੋਂ ਅੱਜ ਇੱਕ ਦਲਜੀਤ ਸਿੰਘ ਪੁੱਤਰ ਕਸ਼ਮੀਰ ਸਿੰਘ ਵਾਸੀ ਮਾਛੀਜੋਆ ਐਮਐਲਆਰ ਮਨਜ਼ੂਰ ਹੋਈ ਜੀ। ਜਦੋਂ ਐਮਐਲਆਰ ਮਨਜ਼ੂਰ ਹੋ ਗਈ, ਨਾਲ ਦੀ ਨਾਲ ਉਹਦਾ ਬਿਆਨ ਕਲਮਬੰਦ ਕਰ ਲਿਆ। ਬਿਆਨ ਦੇ ਕਲਮਬੰਦ ਕਰਕੇ ਇਹਦੀ ਜੋ ਬਣਦੀ ਕਾਰਵਾਈ ਉਹ ਕੀਤੀ ਜਾ ਰਹੀ ਹੈ।